ਹੈਨਰੀ ਸਾਹਿਬ, ਇਹ ਤਰੀਕਾ ਹੈ ਤੁਹਾਡਾ ਬੋਲਣ ਦਾ? ਇਹ ਤੁਹਾਡਾ ਤਰੀਕਾ ਹੈ? ਇਸ ਪਵਿੱਤਰ ਹਾਊਸ ਦੇ ਵਿੱਚ ਤੁਸੀਂ ਗਾਲ ਕੱਢੀ, ਤੁਸੀਂ ਮੰਨ ਰਹੇ ਹੋ? ਇਹ ਇੱਕ ਚੰਗੀ ਗੱਲ ਆ? ਤੁਸੀਂ ਇਸ ਪਵਿੱਤਰ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਤੁਸੀਂ ਇਹ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ?
ਅੱਜ ਵਿਧਾਨ ਸਭਾ ਦੇ ਵਿੱਚ ਮੈਨੂੰ ਲੱਗਦਾ ਕਿ ਜੇ ਕਿਸੇ ਉੱਚ ਜਾਤੀ ਨੂੰ ਸਾਲਾ ਕਹਿ ਕੇ ਸੰਬੋਧਨ ਕੀਤਾ ਜਾਂਦਾ ਤਾਂ ਸ਼ਾਇਦ ਤੁਸੀਂ ਵੀ ਐਕਸ਼ਨ ਲੈਣਾ ਸੀ, ਪਰ ਮੈਂ ਇੱਕ ਐਸਸੀ ਭਾਈਚਾਰੇ ਚੋਂ ਆਉਣਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਦੇ ਨਾਲ ਮੈਂ ਐਮਐਲਏ ਬਣਿਆ। ਕਿਸੇ ਪਿਓ ਦੇ, ਕਿਸੇ ਦੇ ਜੰਗੀਰਦਾਰ ਦੇ ਪੈਸਿਆਂ ਦੇ ਨਾਲ ਮੈਂ ਐਮਐਲਏ ਨਹੀਂ ਬਣਿਆ। ਤੇ ਜੇ ਵਿਧਾਨ ਸਭਾ ਦੇ ਵਿੱਚ ਉਹ ਐਮਐਲਏ ਕਹਿੰਦਾ ਕਿ ਹਾਂ ਮੈਂ ਗਾਲ ਕੱਢੀ ਆ, ਤਾਂ ਮੈਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ, ਇਸ ਤੋਂ ਮਾੜੀ ਗੱਲ ਕੋਈ ਹੋਰ ਨਹੀਂ ਹੋ ਸਕਦੀ।
ਨਹੀਂ ਨਹੀਂ, ਤੁਸੀਂ ਹੈਨਰੀ ਸਾਹਿਬ ਇੱਕ ਮਿੰਟ ਜਵਾਬ ਦਿਓ, ਇੱਧਰ ਹਾਊਸ ਨੂੰ, ਚੇਅਰ ਨੂੰ ਜਵਾਬ ਦਿਓ। ਤੁਸੀਂ ਗਾਲ ਕੱਢੀ ਆ?
ਪਹਿਲਾਂ ਸਰ ਇੱਥੇ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਹਾਊਸ 'ਚ ਕੋਈ ਗਾਲ ਕੱਢੇ ਯਾਰ, ਕਿੱਦਾਂ ਕੱਢ ਗਾਲ ਯਾਰ? ਹਾਊਸ ਹੈ ਯਾਰ ਆਪਣਾ, ਅਸੀਂ ਗਾਲਾਂ ਲੈਣ ਆਏ ਆ? ਗਾਲਾਂ ਕੱਢਦੇ ਹੋ ਤੁਸੀਂ ਸਰ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ?
ਧਾਲੀਵਾਲ ਸਾਹਿਬ,
ਕਿਉਂ ਗਾਲਾਂ ਕੱਢਦੇ ਹੋ ਤੁਸੀਂ?
ਡਰੱਗਸ ਦਾ ਮੁੱਦਾ ਹੈ, ਬੜਾ ਗੰਭੀਰ ਮੁੱਦਾ ਹੈ, ਉਹਦੇ ਤੇ ਆਪਾਂ ਰਹੀਏ, ਪਰਸਨਲਾਈਜ਼ ਅਟੈਕ ਨਾ ਕਰੀਏ। ਕਿਸੇ ਸਾਥੀ ਵੱਲੋਂ ਕਿਸੇ ਦੂਸਰੇ ਦੇ ਪਰਿਵਾਰ ਤੇ ਕਿਸੇ ਕਿਸਮ ਦਾ ਇਹ ਐਲੀਗੇਸ਼ਨ ਲਾਣਾ, ਇਹ ਗੱਲ ਨੂੰ ਵੱਡੀ ਚੀਜ਼ ਹੈ। ਅੱਜ ਦੇ ਦਿਨ ਤੁਸੀਂ ਮੈਂਬਰ ਆਫ ਹਾਊਸ ਨੂੰ ਕਹੋ ਤੁਸੀਂ ਚਿੱਟਾ ਵੇਚਦੇ ਹੋ।
ਪਰ
ਸੋ ਮੇਰੀ ਰਿਕੁਐਸਟ
ਨਹੀਂ, ਦੇਖੋ ਬਾਜਵਾ ਸਾਹਿਬ, ਬਾਈ ਨੇਮ ਨਹੀਂ ਕਿਸੇ ਦਾ, ਕਿਸੇ ਕਿੰਨੇ ਉਹਨੂੰ ਬਾਈ ਨੇਮ ਨਹੀਂ ਕਿਹਾ,
ਕਿਆ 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 ਉਹ ਬਿਲਕੁਲ ਇਹ ਸਹੀ ਹੈ ਗੱਲ, ਸਹੀ ਗੱਲ ਹੈ।
ਬਾਈ ਨੇਮ ਨਹੀਂ ਕਿਹਾ, ਬਾਈ ਨੇਮ ਨਹੀਂ ਕਿਹਾ। ਦੱਸੋ ਕਿਹਦੇ ਨੇਮ ਲੈ ਕਿਹਾ? ਬਾਈ ਨੇਮ ਨਹੀਂ ਕਿਹਾ।
ਮੈਂ ਇੱਕ
ਪਰ ਇਹਨਾਂ ਨੇ ਇਹ ਮੰਨਿਆ ਕਿ ਮੈਂ ਹਾਊਸ ਦੇ ਵਿੱਚ ਗਾਲ ਕੱਢੀ। ਇਹ ਤੁਸੀਂ ਦੇਖੋ, ਇਹਨਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ, ਗਾਲਾਂ ਕੱਢਣ ਲਈ ਭੇਜਿਆ।
ਉਹ ਵੀ ਜਿਹੜੀ ਨਸ਼ਾ ਜਿਹੜਾ, ਮੇਰੀ ਸੁਣ ਲਓ, this is this is ਚੰਗੀ ਗੱਲ ਨਹੀਂ, ਚੰਗੀ ਗੱਲ ਨਹੀਂ। ਬਟ ਮੈਂ ਇੱਕੋ ਰਿਕੁਐਸਟ ਕਰੂੰ ਡਿਪਟੀ ਸਪੀਕਰ ਸਾਹਿਬ, ਇਹਨੂੰ ਇਹ ਬੜੀ ਚਰਚਾ, ਇੰਪੋਰਟੈਂਟ ਚਰਚਾ, ਇਹਨੂੰ ਥੋੜਾ ਜਿਹਾ ਸੁਚੱਜੇ ਢੰਗ ਨਾਲ ਅੱਗੇ ਚੱਲਣ ਦਈਏ। ਮੈਂਬਰ ਸਾਹਿਬ ਨੇ ਦੂਸਰੇ ਪਾਸੇ ਡਾਇਰੈਕਟ ਐਲੀਗੇਸ਼ਨ
ਪਰ ਜੇਕਰ ਆਪਾਂ ਰਨਿੰਗ ਕਮੈਂਟਰੀ ਕਰਾਂਗੇ, ਕਿੱਦਾਂ ਚੱਲੇਗੀ ਦੱਸੋ? ਰਨਿੰਗ ਕਮੈਂਟਰੀ ਕਰਾਂਗੇ, ਕਿੱਦਾਂ ਚੱਲੇਗੀ?
ਨਹੀਂ, ਫਿਰ ਨਹੀਂ ਕਰਨੀ ਚਾਹੀਦੀ, ਫਿਰ ਨਹੀਂ ਕਰਨੀ ਚਾਹੀਦੀ।
ਸੌਂਦ ਸਾਹਿਬ ਬੋਲ ਰਹੇ ਆ, ਵਿੱਚ ਇੰਟਰਰਪਟ ਕਰਨ ਦੀ ਕੀ ਲੋੜ ਆ?
ਕਰਕੇ ਕੀ ਕਹਿ ਰਹੇ ਸੀ, ਜੇ ਆਪਾਂ ਲਕਸ਼ਮਣ ਰੇਖਾ 'ਚ ਰਹਿ ਕੇ ਇਸ ਬਹਿਸ ਨੂੰ ਚਲਾਵਾਂਗੇ, ਫਾਇਦੇਮੰਦ ਰਹੇਗਾ।
ਪੰਜ ਵਾਰ ਕਹਿਤਾ ਉਹਨਾਂ ਨੇ ਕਿ ਮੈਂ ਗਾਲ ਕੱਢੀ, ਇਹ ਗੱਲ ਚੰਗੀ ਹੈ?
ਨਹੀਂ, ਮੇਰੀ ਸੁਣ ਲਓ, ਉਹਨਾਂ ਨੇ ਚਿੱਟੇ ਦਾ ਇਲਜ਼ਾਮ ਲਾਇਆ ਸੀ, ਉਹਨਾਂ ਨੇ ਉਹਨਾਂ ਮੈਂਬਰ ਨੇ ਇਹਨਾਂ ਤੇ ਚਿੱਟੇ ਦਾ ਇਲਜ਼ਾਮ ਲਾਇਆ ਸੀ।
ਬਾਈ ਨੇਮ ਕਿਹਾ ਸੀ ਇਹਨਾਂ ਨੂੰ? ਬਾਈ ਨੇਮ, ਬਾਈ ਨੇਮ ਕਿਹਾ ਦੱਸੋ?
ਬਾਈ ਨੇ ਹਾਂ ਕਿਹਾ ਸੀ ਉਹਨੇ, ਕਿਹਾ ਬਾਈ।
ਬਿਲਕੁਲ ਬਾਈ ਨੇਮ ਨਹੀਂ ਕਿਹਾ ਜੀ, ਨਹੀਂ ਕਿਹਾ ਬਾਈ ਨੇਮ,
ਗੱਲ ਇਹਨਾਂ ਨਾਲ ਬਹਿਸ ਹੀ ਇਹਨਾਂ ਨਾਲ ਹੋ ਰਹੀ ਸੀ ਜੀ, ਬਹਿਸ ਹੀ ਇਹਨਾਂ ਨਾਲ ਹੋ ਰਹੀ ਸੀ।
ਬਾਈ ਨੇਮ ਨਹੀਂ ਕਿਹਾ। ਨਹੀਂ, ਇਹਨਾਂ ਨੇ ਵੈਸੇ ਉਹ ਚੇਅਰ ਨੂੰ ਐਡਰੈਸ ਕਰ ਰਹੇ ਆ।
ਚਲੋ ਮੇਰੀ ਬੇਨਤੀ ਸੁਣੋ, ਮੈਂ ਸੀਨੀਅਰ ਆ ਸਾਰੇ, ਮੈਂ ਉਹ ਇੱਕ ਮਿੰਟ, ਇੱਕ ਮੈਂ ਇਸ ਗੱਲ ਨੂੰ ਰਿਕੁਐਸਟ ਕਰਨਾ ਸਾਰੇ ਹਾਊਸ ਨੂੰ, ਜੇ ਕੋਈ ਇਹਨਾਂ ਵੱਲੋਂ ਜਾਂ ਉਹਨਾਂ ਵੱਲੋਂ ਵੀ ਕੋਈ ਗੱਲ ਹੋ ਗਈ ਹੋਏ, ਉਹਨੂੰ ਵਿਡਰਾਅ ਕੀਤਾ ਜਾਏ। ਆਪਾਂ ਸ਼ਾਂਤੀ ਦੇ ਨਾਲ, ਇਹ ਬੜਾ ਇੰਪੋਰਟੈਂਟ ਇਸ਼ੂ ਹੈ, ਉਹਦੇ ਤੇ ਆਪਾਂ ਚਰਚਾ ਕਰੀਏ, ਇਹ ਨਾ ਕਰੋ, ਇਹ ਨਾ ਕਰੋ।
ਬਿਲਕੁਲ ਠੀਕ। ਮੈਂ ਬਾਜਵਾ ਸਾਹਿਬ ਤੁਹਾਡੇ ਨਾਲ, ਗਿਆਸਪੁਰਾ ਸਾਹਿਬ, ਤੁਹਾਡਾ ਟਾਈਮ ਆਉਣ ਲੱਗਾ, ਇਹਨਾਂ ਤੋਂ ਬਾਅਦ ਤੁਸੀਂ ਬੋਲਣਾ, ਬੈਠੋ ਪਲੀਜ਼।
ਅੱਜ ਵਿਧਾਨ ਸਭਾ ਦੇ ਵਿੱਚ ਮੈਨੂੰ ਲੱਗਦਾ ਕਿ ਜੇ ਕਿਸੇ ਉੱਚ ਜਾਤੀ ਨੂੰ ਸਾਲਾ ਕਹਿ ਕੇ ਸੰਬੋਧਨ ਕੀਤਾ ਜਾਂਦਾ ਤਾਂ ਸ਼ਾਇਦ ਤੁਸੀਂ ਵੀ ਐਕਸ਼ਨ ਲੈਣਾ ਸੀ, ਪਰ ਮੈਂ ਇੱਕ ਐਸਸੀ ਭਾਈਚਾਰੇ ਚੋਂ ਆਉਣਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਦੇ ਨਾਲ ਮੈਂ ਐਮਐਲਏ ਬਣਿਆ। ਕਿਸੇ ਪਿਓ ਦੇ, ਕਿਸੇ ਦੇ ਜੰਗੀਰਦਾਰ ਦੇ ਪੈਸਿਆਂ ਦੇ ਨਾਲ ਮੈਂ ਐਮਐਲਏ ਨਹੀਂ ਬਣਿਆ। ਤੇ ਜੇ ਵਿਧਾਨ ਸਭਾ ਦੇ ਵਿੱਚ ਉਹ ਐਮਐਲਏ ਕਹਿੰਦਾ ਕਿ ਹਾਂ ਮੈਂ ਗਾਲ ਕੱਢੀ ਆ, ਤਾਂ ਮੈਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ, ਇਸ ਤੋਂ ਮਾੜੀ ਗੱਲ ਕੋਈ ਹੋਰ ਨਹੀਂ ਹੋ ਸਕਦੀ। ਸਪੀਕਰ ਸਾਹਿਬ, ਤੁਸੀਂ ਇੱਕ ਨਿਆਂ ਦੀ ਕੁਰਸੀ ਦੇ ਉੱਤੇ ਬੈਠੇ ਹੋ ਔਰ ਅੱਜ ਤੁਸੀਂ ਜੇ ਇੱਕ ਦਲਿਤ ਦੇ ਨਾਲ ਨਿਆਂ ਨਹੀਂ ਕਰ ਸਕਦੇ ਤਾਂ ਮੈਨੂੰ ਲੱਗਦਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੇ ਪੈਂਤੀ ਪਰਸੈਂਟ ਦਲਿਤ ਹੈ, ਉਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਜੇ ਸਭ ਤੋਂ ਵੱਡੇ ਪਵਿੱਤਰ ਮੰਦਿਰ ਦੇ ਵਿੱਚ ਜੇ ਉਹਨੂੰ ਗਾਲ ਕੱਢੀ ਜਾਵੇ ਤੇ ਉਹਦੇ ਵਿੱਚ ਵੀ ਚੁੱਪ ਕਰ ਜਾਓ, ਬੈਠ ਜਾਓ ਕਿਹਾ ਜਾਵੇ। ਜੇ ਕਿ ਇਸ ਪਵਿੱਤਰ ਮੰਦਿਰ ਦੇ ਵਿੱਚ ਸਿੱਖਾਂ ਦੇ ਬਾਰਾਂ ਵੱਜ ਗਏ ਕਹਿਣ ਦੇ ਉੱਤੇ ਜੇ ਅਸੀਂ ਉਸ ਗੱਲ ਨੂੰ ਚੱਕੀਏ, ਵਿਰੋਧੀ ਧਿਰ ਦਾ ਨੇਤਾ ਸਿੱਖਾਂ ਦੇ ਬਾਰਾਂ ਵਜਾਵੇ ਤੇ ਤੁਸੀਂ ਕਹੋ ਕਿ ਭਾਈ ਬੈਠ ਜਾਓ, ਕੋਈ ਗੱਲ ਨਹੀਂ ਹੈ, ਮੈਂ ਕਹਿਣਾ ਫਿਰ ਭਾਈ ਸਾਹਿਬ, ਸਪੀਕਰ ਸਾਹਿਬ, ਮੈਂ ਦੋਵੇਂ ਹੱਥ ਜੋੜ ਕੇ ਆਪਣੀ ਸੀਟ ਦੇ ਉੱਤੇ ਬੈਠਣ ਲੱਗਿਆ, ਕਿਉਂਕਿ ਇੱਥੇ ਮੈਨੂੰ ਲੱਗਦਾ ਕਿ ਸ਼ਾਇਦ ਸਾਨੂੰ ਦਲਿਤਾਂ ਨੂੰ ਇਸ ਮਾਨਯੋਗ ਪਵਿੱਤਰ ਸਦਨ ਦੇ ਵਿੱਚ ਵੀ ਸਾਨੂੰ ਇਨਸਾਫ ਨਹੀਂ ਮਿਲਣਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਗਿਆਸਪੁਰਾ ਸਾਹਿਬ, ਮੈਂ ਜਿਹੜੀ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਉਸ ਸਮੇਂ ਮੰਤਰੀ ਸਾਹਿਬ ਬੋਲ ਰਹੇ ਸੀ, ਜੇਕਰ ਉਸ ਸਮੇਂ ਆਪਾਂ ਤੁਹਾਨੂੰ ਗੱਲ ਬੁਲਾਉਂਦੇ ਤਾਂ ਉਹ ਗੱਲ ਕਿਸੇ ਤਣ ਪੱਤਣ ਨਹੀਂ ਲੱਗਣੀ ਸੀ। ਜਿਹੜੀ ਉਹਨਾਂ ਨੇ ਗਾਲ ਕੱਢੀ ਹੈ, ਉਹਨਾਂ ਦਾ ਆਪਾਂ ਨੋਟਿਸ ਲੈਣਾ, ਤੇ ਜਿਹੜਾ ਉਹਨਾਂ ਨੇ ਤੁਹਾਡੇ ਪਿਓ ਬਾਰੇ ਵੀ ਕੁਝ ਕਿਹਾ, ਉਹਦਾ ਵੀ ਨੋਟਿਸ ਲੈਣਾ।
ਮੇਰੀ ਬੇਨਤੀ ਇਹ ਹੈ ਕਿ ਦੋਵੇਂ ਮੁੱਦੇ ਦੋਵੇਂ ਮੁੱਦੇ ਬੜੇ ਸੰਵੇਦਨਸ਼ੀਲ ਨੇ।
ਵਿੱਚ ਕਿਉਂ ਬੋਲ ਰਹੇ ਤੁਸੀਂ ਜੀ?
ਇੱਕ ਅਸੀਂ ਪਾਸ ਕਰ ਲਿਆ, ਬਹਿਸ ਕਰ ਲਈ, ਭਾਵੇਂ ਉਸ ਬਹਿਸ ਦੇ ਅੰਦਰ ਵੀ ਕੋਈ ਤਲਖੀਆਂ ਹੋਈਆਂ, ਜੋ ਵੀ ਹੋਇਆ। ਦੂਸਰਾ ਮੁੱਦਾ ਵੀ ਪੰਜਾਬ ਦੇ ਜਨਮਾਨਸ ਨਾਲ ਜੁੜਿਆ। ਮਤਲਬ ਮੈਨੂੰ ਅਫਸੋਸ ਇਸ ਗੱਲ ਦਾ, ਤੁਸੀਂ ਬਾਹਰ ਕਹਿਣਾ, ਆਫ the record ਜੋ ਮਰਜ਼ੀ ਕਹਿ ਲਓ। ਵੈਸੇ ਆਸ ਵੀ ਕੀ ਕਰੀਏ, ਜਿਹੜੇ ਆਪਣੇ ਸੀਐਮ ਨੂੰ ਪੈਰ ਦੀ ਜੁੱਤੀ ਕਹਿੰਦੇ ਆ, ਸਿਰ ਤੇ ਬਹਾਲਤੀ, ਜਿਹੜੇ ਆਪਣੇ ਸੀਐਮ ਨੂੰ ਕਹਿੰਦੇ ਆ ਵੀ ਉਹ ਦੇਸੀ ਟੱਟੂ ਹੈ, ਅਸੀਂ ਕਿਉਂ ਉਮੀਦ ਕਰੀਏ ਸਾਡੇ ਬਾਰੇ ਚੰਗਾ ਬੋਲਣਗੇ? ਤੁਸੀਂ ਕਿਸੇ ਨੂੰ ਮਾੜਾ ਕਹਿ ਦਿਓ, ਚੰਗਾ ਕਹਿ ਦਿਓ, ਕਿਸੇ ਦੇ ਬਾਪ ਬਾਰੇ ਇੱਥੇ ਮਤਲਬ ਕਿਹਾ ਜਾਵੇ। ਮੈਂ ਚਸ਼ਮਦੀਦ ਗਵਾਹ, ਮੈਂ ਸੁਣਿਆ, ਉਹ ਫਿਰ ਆਪ ਐਡਮਿਟ ਕਰ ਰਹੇ ਆ।
ਨਹੀਂ ਮੰਤਰੀ ਸਾਹਿਬ, ਇਹ ਚੇਅਰ ਨੇ ਵੀ ਸੁਣਿਆ, ਚੇਅਰ ਇਹਦਾ ਸਖਤ ਨੋਟਿਸ ਲਊਗੀ, ਆਪਾਂ ਉਹ ਗੱਲ ਕਰ ਹੂੰ
ਕਮਾਲ ਦੀ ਗੱਲ ਹੈ। ਤੁਸੀਂ ਤੁਸੀਂ ਮੁੱਦਿਆਂ ਤੇ ਬਹਿਸ ਕਰੋ, ਇੱਕ ਦੂਜੇ ਦੀ ਖੱਲ ਲਾਹੋ, ਜੋ ਕਹਿਣਾ ਕਹਿ ਲਓ, ਕਹਿੰਦੇ ਹੀ ਹੋ, ਪਰ ਪਰਸਨਲ ਇਹ ਤਾਂ ਬਰਦਾਸ਼ਤ ਕਰਨ ਵਾਲੀਆਂ ਗੱਲਾਂ ਨਹੀਂ।
ਵਿਰੋਧੀ ਧਿਰ ਦੇ ਨੇਤਾ ਦੇ ਮਗਰ ਬੈਠਾ ਹੁਣ ਵੀ ਕਹਿ ਰਿਹਾ ਕਿ ਮੈਂ ਕੀਤੀ ਹੈ। ਪਹਿਲਾਂ ਸਰ ਇੱਥੇ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਹਾਊਸ 'ਚ ਕੋਈ ਗਾਲ ਕੱਢੇ ਯਾਰ, ਕਿੱਦਾਂ ਕੱਢ ਦੇ ਗਾਲ ਯਾਰ? ਹਾਊਸ ਹੈ ਯਾਰ ਆਪਣਾ, ਅਸੀਂ ਗਾਲਾਂ ਲੈਣ ਆਏ ਆ, ਗਾਲਾਂ ਕੱਢਦੇ ਹੋ ਤੁਸੀਂ ਸਰ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ?
ਧਾਲੀਵਾਲ ਸਾਹਿਬ,
ਕਿਉਂ ਗਾਲਾਂ ਕੱਢਦੇ ਹੋ ਤੁਸੀਂ?
ਕਹਿੰਦਾ ਕੱਢੂੰਗਾ, ਕਹਿੰਦਾ ਕੱਢੂੰਗਾ ਜੀ, ਗਾਲਾਂ ਕੱਢੂੰਗਾ, ਕਹਿੰਦੇ ਗਾਲਾਂ।
ਇਹ ਹਾਊਸ ਤੁਸੀਂ ਚੱਲਣ ਦੋਗੇ ਕਿ ਨਹੀਂ ਚੱਲਣ ਦੋਗੇ? ਤੁਸੀਂ ਆਪ ਹੀ ਰੌਲਾ ਪਾ ਕੇ ਬਹਿ ਜਾਂਦੇ ਹੋ। ਬੈਠੋ ਸਾਰੇ, ਬੈਠੋ, ਬੈਠੋ ਸਾਰੇ, ਬੈਠੋ ਪਲੀਜ਼, ਬੈਠੋ। ਮਾਨ ਸਾਹਿਬ ਬੈਠੋ, ਬੈਠੋ। ਜਦੋਂ ਤੁਹਾਨੂੰ ਇੱਕ ਵਾਰ ਕਹਿਤਾ ਆਪਾਂ ਚੇਅਰ ਨੇ ਨੋਟਿਸ ਲਿਆ ਹੈ, ਕਰਾਂਗੇ, ਫਿਰ ਤਸੱਲੀ ਰੱਖਣੀ ਚਾਹੀਦੀ ਤੁਹਾਨੂੰ।
ਦੋਨੋਂ ਪਾਸਿਓਂ ਹੀ
ਨਹੀਂ, ਉਧਰੋਂ ਕੁਝ ਨਹੀਂ ਆਇਆ, ਬਿਲਕੁਲ ਨਹੀਂ ਆਇਆ, ਬਿਲਕੁਲ ਉਧਰੋਂ ਕੁਝ ਨਹੀਂ ਆਇਆ।
ਉਹਨਾਂ ਨੇ ਵੀ ਨਾ ਨਾ ਉਨ
ਮੈਨੂੰ ਗੱਲ ਕਰ ਲੈਣ ਦਿਓ,
ਮੇ- ਮੇਰੀ ਬੇਨਤੀ ਸੁਣੋ, ਮੈਂ ਮੇ- ਮੇਰੀ ਡਿਪਟੀ ਸਪੀਕਰ ਸਾਹਿਬ, ਇੱਕ ਮਿੰਟ ਯਾਰ, ਬੈਠੋ।
ਮੈਨੂੰ ਗੱਲ ਕਰ ਲੈਣ ਦਿਓ।
ਡਿਪਟੀ ਸਪੀਕਰ ਸਾਹਿਬ, ਉਧਰੋਂ ਵੀ ਮੈਂਬਰ ਸਾਹਿਬ ਨੇ ਡਾਇਰੈਕਟਲੀ ਐਲੀਗੇਸ਼ਨ ਪਰਿਵਾਰ ਤੇ ਨਸ਼ਾ ਵੇਚਣ ਦਾ ਲਾਇਆ। ਤੁਸੀਂ ਰਿਕਾਰਡ ਵੇਖ ਲਓ ਨਾ, ਤੁਸੀਂ ਰਿਕਾਰਡ, ਇੱਕ ਮਿੰਟ ਯਾਰ, ਤੁਸੀਂ ਇੱਕ ਮਿੰਟ, ਸਾਰਾ ਕੁਝ ਰਿਕਾਰਡਡ ਹੈ, there is nothing. ਇੱਕ ਮਿੰਟ ਯਾਰ, ਗਿਆਸ ਗਿਆਸਪੁਰਾ ਸਾਹਿਬ, ਚਲੋ ਇੱਕ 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 ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ, ਮੇਰੀ ਇੱਕ ਮੇਰੀ ਇੱਕੋ ਰਿਕੁਐਸਟ ਹੈ ਸਰ, ਮੇਰੀ ਡਿਪਟੀ ਸਪੀਕਰ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਤੁਸੀਂ ਰਿਕਾਰਡ ਚੈੱਕ ਕਰ ਲਓ।
ਬਾਜਵਾ ਸਾਹਿਬ, ਤੁਸੀਂ ਦੱਸੋ ਐਗਜ਼ੈਕਟ ਵਰਡ ਕੀ ਵਰਤਿਆ ਉਹਨਾਂ ਨੇ? ਐਗਜ਼ੈਕਟ ਵਰਡ ਦੱਸੋ ਕੀ ਵਰਤਿਆ?
ਰਿਕਾਰਡ ਦੇ ਮੁਤਾਬਕ ਜੇ ਉਧਰੋਂ ਵੀ ਪਰਿਵਾਰ ਤੇ ਐਲੀਗੇਸ਼ਨ ਹੈ ਚਿੱਟਾ ਵੇਚਣ ਦਾ, ਮੇਰੀ ਸੁਣ, ਮੈਂ ਕਹਿੰਦਾ ਰਿਕਾਰਡ ਵੇਖ ਲਓ ਨਾ, ਉਹ ਵੀ ਗਲਤ ਹੈ, ਜੋ ਕੁਝ ਇਧਰੋਂ ਵੀ ਹੋਇਆ ਉਹ ਵੀ ਗਲਤ।
ਬਿਲਕੁਲ ਨਹੀਂ ਲੱਗਾ, ਬਿਲਕੁਲ ਕੁਝ ਨਹੀਂ ਕਿਹਾ ਗਿਆ। ਨਹੀਂ, ਇਧਰੋਂ ਗਲਤ।
ਮੇਰੀ ਬੇਨਤੀ ਹੈ, ਮੇਰੀ ਬੇਨਤੀ, ਆਪਣਾ ਰਿਕਾਰਡ ਚੈੱਕ ਕਰਕੇ ਐਟ ਅ ਲੇਟਰ ਆ ਜਦੋਂ ਵੀ ਤੁਸੀਂ ਉਸ ਤੋਂ ਬਾਅਦ ਥੋੜੀ ਦੇਰ ਹਾਊਸ ਜਦੋਂ ਖਤਮ ਹੁੰਦਾ, ਉਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ ਲੈ ਲਓ, ਬੈਟਰ ਹੈ।
ਆ ਗਈ ਗੱਲ। ਮੈਂ ਹੁਣੇ ਰਿਕਾਰਡ ਦੇਖ ਲੈਂਦੇ ਆ ਆਪਾਂ। ਦੇਖੋ, ਮੈਂ ਸਤਿਕਾਰਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ, ਮੈਂ ਹੁਣੇ ਰਿਕਾਰਡ ਵੇਖਦਾ ਤੇ ਜੋ ਵੀ ਸਖਤ ਤੋਂ ਸਖਤ ਕਾਰਵਾਈ ਹੋਏਗੀ ਉਹ ਕਰਾਂਗੇ, ਜੇ ਕਿਸੇ ਨੇ ਖਰਾਬੀ ਕੀਤੀ। ਬਿਲਕੁਲ ਬੇਫਿਕਰ ਹੋ। ਬਾ ਹੁਣੇ ਲਓ, ਬੈਠੋ। ਜਿਹੜੇ ਆਪਾਂ ਇੱਥੇ ਆਪਾਂ ਨੂੰ ਚੁਣ ਕੇ ਭੇਜਿਆ ਗਿਆ ਪੰਜਾਬ ਦੇ ਲੋਕਾਂ ਨੇ, ਅਸੀਂ ਰੋਲ ਮਾਡਲ ਹਾਂ ਪੰਜਾਬ ਦੇ ਲੋਕਾਂ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ। ਸਾਡਾ ਕੰਡਕਟ ਇੱਥੇ ਤੇ ਸਾਡਾ ਕੰਡਕਟ ਬਾਹਰ ਸਾਰੇ ਵਿਸ਼ਵ ਦੇ ਵਿੱਚ ਦੇਖਿਆ ਜਾ ਰਿਹਾ ਹੈ। ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਔਰ ਪੰਜਾਬੀ ਦੇਖ ਰਹੇ ਆ। ਔਰ ਮੇਰੇ ਮੈਂ ਰਿਕਾਰਡ ਚੈੱਕ ਕਰਾ ਲਿਆ, ਮੇਰੇ ਧਿਆਨ ਦੇ ਵਿੱਚ ਆਇਆ ਕਿ ਸਾਡੇ ਸਤਿਕਾਰਯੋਗ ਮੈਂਬਰ ਸ਼੍ਰੀ ਅਵਤਾਰ ਸਿੰਘ ਜੂਨੀਅਰ ਨੇ ਅਪਸ਼ਬਦ ਸਾਡੇ ਇੱਕ ਸਤਿਕਾਰਯੋਗ ਮੈਂਬਰ ਦੇ ਬਜ਼ੁਰਗਾਂ ਬਾਰੇ ਬੋਲੇ ਔਰ ਹਾਲਾਂਕਿ ਇਹਨਾਂ ਦਾ ਮਾਈਕ ਆਫ ਸੀ, ਲੇਕਿਨ ਇੱਥੇ ਚੇਅਰ ਤੇ ਬੈਠੇ ਹੋਏ ਸਾਡੇ ਡਿਪਟੀ ਸਪੀਕਰ ਸਾਹਿਬ ਨੇ ਉਹ ਸੁਣਿਆ, ਉਹ ਰਿਕਾਰਡਿੰਗ ਦੇ ਵਿੱਚ ਆ ਗਿਆ। ਸੋ ਇਸ ਤਰ੍ਹਾਂ ਦਾ ਵਿਵਹਾਰ ਆਪਣੇ ਕੋਲੋਂ ਲੋਕ ਉਮੀਦ ਨਹੀਂ ਕਰਦੇ। ਸੋ ਮੈਂ ਇਹ ਚਾਹਣਾ ਵੀ ਇਹ ਗਿਲਟੀ ਨੇ ਔਰ ਇਹਨਾਂ ਦੇ ਖਿਲਾਫ ਅਗਰ ਕੋਈ ਮਤਾ ਤੁਸੀਂ ਲਿਆਉਣਾ ਚਾਹੁੰਦੇ ਹੋ ਤਾਂ ਅਲਾਓ। ਪਾਰਲੀਮੈਂਟਰੀ ਅਫੇਅਰ ਮਿਨਿਸਟਰ ਜੀ। ਗਾਲ ਤਾਂ ਮੁੱਖ ਮੰਤਰੀ ਸਾਹਿਬ ਫਲੋ ਚ ਨਹੀਂ ਨਿਕਲਣੀ ਚਾਹੀਦੀ। Then he should feel sorry. ਮੈਂ ਤੁਹਾਡੀ ਗੱਲ ਮੰਨਦਾ, he should feel sorry. ਉਹ ਇਹ ਕਹਿ ਰਹੇ ਮੈਂ ਕੱਢੀ ਆ, ਇਹ ਗੱਲ ਗਲਤ ਹੈ ਜੀ। ਮੂੰਹ ਤੋਂ ਨਿਕਲੀ ਗੱਲ ਇੱਕ ਵਾਰੀ ਨਿਕਲ ਜਾਂਦੀ ਹੈ। He should stand up and feel sorry, ਫਿਰ ਤਾਂ ਹੋ ਸਕਦਾ ਜੀ। ਮਾਫੀ ਮੰਗ ਲੈਣ ਤਾਂ ਠੀਕ ਹੈ। ਤੇ ਹਾਂ ਹਾਂ ਇਹ ਕਹਿ ਦੇਣ ਅੱਗੇ ਤੋਂ ਨਹੀਂ ਕੱਢੂਗਾ, ਠੀਕ ਹੈ। ਅੱਛਾ, ਇਹਨਾਂ ਨੇ ਇਹ ਕਿਹਾ ਅੱਗੇ ਤੋਂ ਵੀ ਕੱਢੂੰਗਾ। ਹਾਂਜੀ ਲੀਡਰ,
ਆਪਣੇ ਮੈਂਬਰ ਦੇ ਬਿਹਾਫ ਤੇ ਆਪਣੇ ਵੀਰ ਕੋਲੋਂ ਮਾਫੀ ਮੰਗਦਾ।
ਠੀਕ ਹੈ, ਹੋ ਹੋ ਗਿਆ,
ਮੈਂ ਆਪਣੇ ਮੈਂਬਰ ਦੇ ਬਿਹਾਫ ਤੇ ਜੇ ਗੁਸਤਾਖੀ ਹੋਈ ਹੈ, ਮੈਂ ਮਾਫੀ ਮੰਗਦਾ। I am sorry.
ਹੋ ਗਿਆ ਜੀ, ਫਿਰ
ਰਹਿਣ ਦਿਓ, ਛੱਡੋ ਇਸ ਗੱਲ। ਹਾਂਜੀ।
ਹੋ ਗਿਆ ਜੀ, ਹੋ ਹੋ ਗਿਆ, ਹੋ ਗਿਆ ਜੀ, ਹੋ ਗਿਆ।